ਬੈੱਡ ਤਿੰਨ ਫੁੱਟ ਪੂਰਾ ਤਿਆਰ ਆ ਜੀ ਇਹ।
ਤਿੰਨ ਫੁੱਟ ਪੂਰਾ ਤਿਆਰ।
ਚਾਰ ਚਾਰ ਪੈਪਾਂ ਵਿੱਚ ਨੇ, ਇੱਕ ਪੂਰਾ ਪੰਜ ਪੈਪਾਂ ਵਾਲਾ ਬਣਦਾ। ਦਸ ਤਿੰਨ ਦੀ ਚਾਸੀ ਹੈ ਟਾਟਾ ਦੀ, ਸੇਲ ਟਾਟਾ ਦੀ, ਤੇ ਬਾਕੀ ਆ ਕੈਂਚੀ ਕੁੰਚੀ ਲਾ ਕੇ ਪੂਰੀ ਮਜ਼ਬੂਤੀ ਨਾਲ ਤਿਆਰ ਕਰੀਏ।
ਠੀਕ ਹੈ ਜੀ। ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਆਪਣੀ ਥੋੜੀ ਜਿਹੀ ਵੀਡੀਓ ਹੋ ਗਈ ਆਪਣੀ ਥੋੜੀ ਜਿਹੀ ਲੇਟ ਇਸ ਵਾਰ, ਕਿਉਂਕਿ ਵੀਰੇ ਆਪਾਂ ਤਿਆਰ ਕਰ ਰਹੇ ਸੀ ਅਠਾਰਾਂ ਫੁੱਟਾ ਟਰਾਲਾ। ਕਨੇਡਾ ਤੋਂ ਵੀਰੇ ਸਾਈ ਆਈ ਸੀ, ਆਪਾਂ ਜਿਵੇਂ ਉਹਨਾਂ ਨੇ ਕਿਹਾ ਉਵੇਂ ਟਰਾਲਾ ਤਿਆਰ ਕਰਿਆ। ਅਠਾਰਾਂ ਫੁੱਟਾ ਸਾਈਜ਼ ਆ ਵੀਰੇ ਆਪਣੇ ਕੋਲ, ਤੇ ਜਿੰਨਾ ਬਣਾਈ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ ਵੀਰੇ। ਤੇ ਆਪਾਂ ਵੀਰੇ ਪ੍ਰਮੋਸ਼ਨ ਸ਼ੁਰੂ ਕਰਤੀ ਆਪਣੀ ਵੀਡੀਓ ਤੇ, ਜਿਹੜਾ ਆਪਣੇ ਚੈਨਲ ਤੇ ਜੇ ਕੋਈ ਮੇਰਾ ਵੀਰਾ ਪ੍ਰਮੋਸ਼ਨ ਕਰਾਉਣਾ ਚਾਹੁੰਦਾ ਤਾਂ ਵੀਰੇ ਆਪਣੇ ਨਾਲ ਕੰਟੈਕਟ ਕਰ ਲੇ। ਠੀਕ ਆ ਵੀਰੇ, ਅੱਜ ਤੁਹਾਨੂੰ ਦਿਖਾਉਂਦੇ ਆ ਕਿ ਟਰਾਲੀ ਤੇ ਕਿਹੜਾ ਮਾਲ ਲੱਗਿਆ, ਕਿਹੜਾ ਸਾਈਜ਼ ਆ, ਕਿਵੇਂ ਕੰਮ ਕੀਤਾ, ਕਿੰਨੇ ਮਜ਼ਬੂਤੀ ਨਾਲ ਕੰਮ ਕੀਤਾ। ਆਇਓ ਦਿਖਾਉਣੇ ਆ ਸਾਰਾ ਕੁਝ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂ ਹਾਂ ਠੀਕ, ਵਧੀਆ।
ਕਿਹੜਾ ਮਾਲ ਲੱਗਿਆ ਜੀ ਇਹਦੇ ਤੇ?
ਮਾਲ ਇਹਨੂੰ ਸਾਰਾ ਸੇਲ ਦਾ ਲੱਗਿਆ ਜੀ, ਟਾਟਾ ਟਾਟਾ ਸੇਲ ਕਹਿ ਦਿੰਦੇ ਜੀ।
ਸਾਰਾ ਟਾਟਾ ਦਾ ਮਾਲ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਕਿਹੜਾ ਸਾਈਜ਼ ਹੈ ਜੀ ਆਪਣੇ ਕੋਲ ਇਹ?
ਸਾਈਜ਼ ਅਠਾਰਾਂ ਸੱਤ, ਅਠਾਰਾਂ ਵੱਡਾ ਟਰਾਲਾ ਜੀ, ਅਠਾਰਾਂ ਸੱਤ ਆ।
ਅਠਾਰਾਂ ਸੱਤ, ਵੱਡਾ ਟਰਾਲਾ। ਠੀਕ ਆ ਜੀ।
ਹਾਂ,
ਤੇ ਬੈੱਡ ਕਿੰਨਾ? ਇੱਧਰ ਆਇਓ, ਆਵਾਜ਼ ਇੱਧਰੋਂ ਥੋੜੀ ਜਿਹੀ ਸਾਫ਼ ਹੋਊ, ਇੱਧਰ ਆਇਓ। ਹਾਂਜੀ,
ਬੈੱਡ ਬੈੱਡ ਤਿੰਨ ਫੁੱਟ ਪੂਰਾ ਤਿਆਰ ਆ ਜੀ ਇਹ।
ਤਿੰਨ ਫੁੱਟ ਪੂਰਾ ਤਿਆਰ।
ਚਾਰ ਚਾਰ ਪੈਪਾਂ ਵਿੱਚ ਨੇ, ਇੱਕ ਪੂਰਾ ਪੰਜ ਪੈਪਾਂ ਵਾਲਾ ਬਣਦਾ ਜੀ ਇਹ ਬੈੱਡ।
ਠੀਕ ਆ ਜੀ, ਪਲਾਜ਼ਮਾ ਕਟਿੰਗ ਵਾਲਾ।
ਪਲਾਜ਼ਮਾ ਕਟਿੰਗ ਆ, ਗਲਾਈ ਵਾਲੀ।
ਠੀਕ ਆ ਜੀ, ਠੀਕ ਆ ਜੀ। ਤੇ ਸੈੱਟ ਹੈ ਜੀ?
ਸ਼ੈਡਾਂ ਦਸ ਗੇਜ ਤੇ ਐਚ I H ਦਾ ਪਾਈਪ ਆ ਜੀ।
ਅੱਛਾ ਜੀ,
ਤਿੰਨ ਸਾਰੇ ਪਾਈਪ ਇਹ ਵੀ ਅਗਲੇ ਨੇ ਹੈਵੀ ਪਵਾਏ ਨੇ ਬੈੱਡ ਤੱਕ, ਤੇ ਵਾੜ ਤੇ ਵੀ ਵਧੀਆ ਕੰਪਨੀ ਦਾ ਪਾਈਪ ਲੱਗਿਆ ਹੋਇਆ।
ਠੀਕ ਆ ਜੀ, ਠੀਕ ਆ ਜੀ। ਸਾਰਾ ਮਤਲਬ ਮੋਹਰ ਦੇ ਨਾਲ ਮਿਲੂ ਹੈ ਜੀ?
ਜਿਹੜਾ ਇਹਦੇ ਹਿੱਸਾ ਲਾਇਆ ਜੀ, ਬੇਦਾਗ ਰਿੰਬ ਨੇ, ਬਾਈ ਬਾਈ ਚੌਵੀ ਦੇ ਬੈਰਿੰਗ ਨੇ ਜੀ ਇਹ ਚ।
ਹਾਂਜੀ, ਆਹ ਸਾਰੇ। ਠੀਕ ਆ ਜੀ, ਬਾਈ ਚੌਰਿੰਗ ਦੇ ਇੱਧਰੋਂ ਦਿਖਾ ਵੀਰੇ।
ਓਰੀਜਨਲ ਰੇਲ ਦਾ ਹਿੱਸਾ ਜੀ ਇਹ।
ਅੱਛਾ ਵੀਰੇ, ਤੇ ਆਹ ਜਾ ਆਪਣੀ ਆਹ ਆ ਗਈ ਹੈ ਜੀ ਕੈਂਚੀ ਸਾਰੀ।
ਹਾਂ ਜੀ, ਆਹ ਦੇਖੋ ਜੀ, ਦਸ ਤਿੰਨ ਦੀ ਚਾਸੀ ਹੈ ਟਾਟਾ ਦੀ, ਸੇਲ ਟਾਟਾ ਦੀ, ਤੇ ਬਾਕੀ ਆ ਕੈਂਚੀ ਕੁੰਚੀ ਲਾ ਕੇ ਪੂਰੀ ਮਜ਼ਬੂਤੀ ਨਾਲ ਤਿਆਰ ਕਰੀਏ।
ਠੀਕ ਹੈ ਜੀ, ਦਸ ਤਿੰਨ ਦੀ ਚਾਸੀ ਹੈ ਜੀ ਆਪਣੇ ਕੋਲ ਹੈ ਜੀ।
ਹਾਂਜੀ,
ਠੀਕ ਆ ਜੀ। ਤੇ ਹੋਰ?
ਬਾਕੀ ਆ ਦੇਖੋ ਪ੍ਰੋਪਰ ਮੈਲ ਆਪਣੇ ਮੋਹਰਾਂ ਆ ਰਹੀਆਂ ਨੇ ਜੀ ਸੇਲ ਦੀਆਂ।
ਠੀਕ ਆ ਜੀ।
ਹੈ ਜੀ, ਤੇ
ਚਾਦਰਾਂ ਸਾਈਡ ਕਿਹੜੀ ਇਹਦੀ, ਮਤਲਬ ਟਾਟਾ ਦੀ ਆਉਂਦੀ ਹੈ ਜਾਂ ਕਿਹੜੀ?
ਇਹ ਵੀ ਟਾਟਾ ਦੀ ਆ ਜਾਂਦੀ ਹੈ ਜੀ। ਬਾਕੀ ਤਾਂ ਬਕਾਰੋ ਤਾਂ ਜ਼ਿਆਦਾ ਬਕਾਰੋ ਟੈਸਟਡ ਚਾਦਰ ਆਉਂਦੀ।
ਬਕਾਰੋ ਟੈਸਟਡ ਚਾਦਰਾਂ ਨੇ। ਠੀਕ ਆ ਜੀ।
ਹਾਂ ਜੀ,
ਆ ਟੂਲ ਬਾਕਸ ਹੈ ਨਾ, ਆ ਵੀ ਪਲਾਜ਼ਮਾ ਦਾ ਆ ਗਿਆ ਆਪਣੇ ਕੋਲ ਹੈ ਨਾ ਜੀ।
ਹਾਂ ਜੀ, ਹਾਂ ਜੀ। ਆਹ ਟੂਲ ਲਾਇਆ ਜੀ ਇਹ ਤਾਂ ਵੱਡਾ।
ਠੀਕ ਆ ਜੀ। ਆ ਪੌੜੀ ਅੱਛਾ ਉੱਪਰ ਵੀ ਲਾਤੀ ਸੋਨੇ ਹਨਾ ਬੈੱਡ ਤੇ।
ਹਾਂ, ਬੈੱਡ ਤੇ ਚੜ੍ਹ ਕੇ ਦੇਖਣਾ ਕਿਸੇ ਨੇ ਕੱਲ ਨੂੰ।
ਠੀਕ ਹੈ ਜੀ, ਉੱਪਰੋਂ ਦੀ।
ਹਾਂ, ਕਈ ਕਈ ਫਾਜ਼ਲ ਉੱਪਰ ਹੋ ਜਾਂਦੇ, ਵਾਲਾ ਕਹਿੰਦਾ ਦੇਖਿਆ ਉਹਨੇ, ਚੱਲ ਚੜ੍ਹ ਜਾਂਦਾ ਅਗਲਾ।
ਠੀਕ ਆ ਜੀ, ਠੀਕ ਆ। ਲਾਈਟਾਂ ਲੂਟਾਂ ਫਿਰ?
ਲਾਈਟਾਂ ਲੁੱਟਾਂ ਸਾਰਿਆਂ ਕੰਪਲੀਟ ਕਰਕੇ ਦਿੱਤੇ ਜੀ ਇਹ ਟਰਾਲੀ।
ਸਾਰਾ ਕੰਪਲੀਟ। ਹੋਰ ਕੀ ਕੀ ਲਾਇਆ ਜੀ ਇਹ ਆਪਣੇ ਟਰਾਲੇ ਦੇ?
ਹਾਂ ਜੀ ਹਾਂ,
ਇੱਧਰ ਆਇਓ, ਦੱਸੋ ਫਿਰ ਇੱਧਰ ਥੋੜਾ ਜਿਹਾ।
ਸਾਰਾ ਵਿੱਚੇ ਪਲਾਜ਼ਮਾ ਆ ਗਈ ਆ, ਵਿੱਚ ਆਹ ਵੀ ਆਪਣਾ ਖਰਾਦੀ ਕੰਮ ਆਈ ਆ, ਜਿਹੜੇ ਰੱਸੇ ਖਿੱਚਣ ਵਾਲੇ ਨੇ ਪੂਰੇ ਸ਼ੌਂਕ ਨਾਲ ਲਾਈਦੇ ਨੇ, ਕੱਲ੍ਹ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਹਾਂਜੀ, ਠੀਕ ਹੈ ਜੀ। ਆਹਾ ਜੀ, ਠੀਕ ਆ ਜੀ, ਠੀਕ ਆ।
ਹਾਂ, ਕੱਲ੍ਹ ਨੂੰ ਆਲਾ ਰੱਸਾ ਪਾ ਕੇ ਆਲਾ ਸਲਿੱਪ ਜਿਹਾ ਕਰੀ ਜਾਵੇ, ਉਹ ਗੱਲ ਨਹੀਂ ਹੈਗੀ ਜੀ।
ਆਹ ਜਾਲੀ ਜੀ ਕਿਵੇਂ ਲੋਹੇ ਦੀ ਆ ਇਹ?
ਨਹੀਂ, ਇਹ ਨਮੂਨੀਅਮ ਦੀ ਜਾਲੀ ਹੁੰਦੀ ਹੈ ਜੀ ਇਹ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ, ਵਧੀਆ ਚ ਹੁੰਦੀ ਹੈ।
ਆਪਣੀ ਪੌੜੀ ਆ ਗਈ। ਤੇ ਇਧਰੋਂ ਕੀ ਕੀ ਇਹਦੇ ਵਿੱਚੋਂ ਫਿਰ ਆਹ ਕੀ ਸਿਸਟਮ ਹੈਗਾ?
ਇਹ ਸਿਸਟਮ ਇੱਥੋਂ ਦੀ ਹੁੱਕ ਵਾ, ਜਿਹੜਾ ਚਿਕਨਟ ਆ ਜੀ ਉਹ ਵੀ ਕੱਸਿਆ ਜਾਂਦਾ, ਬਾਕੀ ਬਿਜਲੀ ਆ ਜਿਹੜੀਆਂ ਲਾਈਟਾਂ ਲੂਟਾਂ ਵਾਲੀਆਂ ਤਾਰ ਆ ਉਹ ਵੀ ਆ ਜਾਂਦੀ ਹੈ, ਵਿੱਚੇ ਆ ਜਾਂਦੇ ਇਹਦੇ।
ਅੱਛਾ ਜੀ, ਇਹਦੇ ਵਿੱਚ ਹੀ ਸਾਰਾ ਕੁਝ ਆ ਜਾਂਦਾ, ਸੇਫਟੀ ਨਾਲ ਤਾਰ ਉਹ ਹੋਵੇ ਹਨਾ ਜੀ।
ਹਾਂ ਹਾਂ, ਅੰਦਰ ਰਹਿੰਦੀ ਹੈ ਤਾਰ, ਕੱਲ੍ਹ ਨੂੰ ਜਦੋਂ ਕੱਢ ਕੇ ਲਾਉਣੀ ਤਾਂ ਫਿਰ ਲਾ ਸਕਦਾ ਬੰਦਾ।
ਠੀਕ ਆ ਜੀ, ਠੀਕ ਆ।
ਹੁੱਕ ਚਾਰ ਇੰਚੀ ਆ।
ਚਾਰ ਇੰਚੀ ਹੁੱਕਾ। ਫਿਰ ਹੁੱਕ ਦਾ ਕਿਵੇਂ ਕਰਦੇ ਹੋ? ਇੱਧਰੋਂ ਤੋਂ ਅੰਦਰ ਤੱਕ ਕਿਵੇਂ ਬਣਾਉਣੇ ਹੋਗੇ?
ਇਹਦੇ ਆਪਾਂ ਰੇਲ ਦਾ ਐਕਸਲ ਦਾ ਬੁਸ਼ ਆਉਂਦਾ ਜੀ ਲੈਂਥੇ ਤੱਕ ਲੰਮਾ ਅੱਠ, ਹਾਂ ਛੇ ਸੱਤ ਇੰਚੀ ਲੰਮਾ ਹੁੰਦਾ ਜੀ ਉਹ, ਵਿੱਚ ਲੰਘਾ ਦਈਦਾ ਤੇ ਮੂਹਰੇ ਇੱਕ ਸਪੈਸ਼ਲ ਫੇਰ ਬੁਸ਼ ਲੱਗਦਾ ਜੀ ਇੱਕ।
ਉਰੇ ਤੱਕ ਹੀ ਵੱਡਾ। ਠੀਕ ਆ ਜੀ, ਵੀ ਕਸੇ ਨਾ ਜੀ।
ਹਾਂ, ਇੱਕ ਮਾਗਰ ਮਾਗਰਲੀ ਪਲੇਟ ਤੇ ਵੀ ਬੁਸ਼ ਲਾਇਆ ਜੀ।
ਅੱਛਾ ਜੀ,
ਵਧੀਆ, ਯਾਨੀ ਪ੍ਰੋਪਰ ਐਨ ਪੂਰੇ ਸ਼ੌਂਕ ਨਾਲ ਕੰਮ ਕਰਿਆ।
ਠੀਕ ਆ ਜੀ। ਆ ਸਟicker ਆ ਗਏ।
ਹਾਂ,
ਰੰਗ ਕਿਹੜਾ ਹੋਇਆ ਜੀ ਇਹਨੂੰ? ਰੰਗ ਦੱਸ ਦਿਓ। ਆ ਗਏ
ਇਹਨਾਂ ਨੂੰ ਤਾਂ ਰੰਗ ਕਰਾਇਆ ਜੀ ਇਹਨੂੰ ਟੂਕੇ ਦਾ।
ਟੂ ਕੇ ਰੰਗ ਕਰਾਇਆ। ਅੱਛਾ ਸਾਰਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ
ਜਾਲੀ ਤੇ ਮੈਟ ਬਲੈਕ ਲੱਗਦਾ ਜੀ ਮੈਨੂੰ ਵੈਸੇ ਤਾਂ, ਮੈਟ ਬਲੈਕ ਆ।
ਹਾਂ, ਮੈਟ ਬਲੈਕ ਜਾਲੀ ਤੇ ਕਰਿਆ ਜੀ।
ਠੀਕ ਹੈ, ਠੀਕ ਆ।
ਹਾਂ,
ਡਾਲਾ ਦੇਖ ਲਿਆ ਜੀ ਇੱਕ ਵਾਰੀ ਆਪਾਂ। ਟਾਇਰਾਂ ਬਾਰੇ ਕੀ ਉਹ ਆ ਜੀ?
ਟਾਇਰ ਹੁੰਦੇ ਤਾਂ ਅਗਲੇ ਦੇ ਹੀ ਨੇ ਜੀ, ਅਗਲੇ ਨੇ ਆਪਦੇ ਟਾਇਰ ਨਵੇਂ ਪਾਏ ਨੇ, ਐਮ ਆਰ ਐਫ ਦੇ ਟਾਇਰ ਪਵਾਏ ਨੇ।
ਨਵੇਂ, ਬਿਲਕੁਲ ਨਵਾਂ ਜੋੜਾ।
ਹਾਂ, ਆਪਾਂ ਨੇ ਇਹਨਾਂ ਦਾ weight ਘਟਾਇਆ, ਵਜਨ ਵਜਨ ਘਟਾ ਕੇ ਆਪਾਂ ਨੇ ਬਾਕੀ ਲੋਹੇ ਦੇ ਪੈਸੇ ਲਾਏ ਨੇ।
ਠੀਕ ਆ ਜੀ, ਮਤਲਬ ਆਪਾਂ ਠੀਕ ਆ ਜੀ। ਆਹ ਕਲੱਚ ਜੀ,
ਤੇ ਇਹ ਕਲੱਚ ਲੌਕ ਆ ਜੀ, ਇਹ ਡਾਲਾ ਡਾਲੇ ਵਾਸਤੇ ਇਹ।
ਅਜੇ ਵੀ ਡਾਲਾ ਇਹਦੇ ਨਾਲ ਸੰਗਲ ਨਾਲ ਵੀ ਹੋ ਜੂ ਹੈ ਜੀ। ਸੰਗਲ ਫਿਰ ਇਹਦੇ ਸੰਗਲ ਵੀ ਲਾਇਆ ਜੀ ਆਪਾਂ?
ਹਾਂ ਹਾਂ, ਸੰਗਲ ਵੀ ਲਾਇਆ, ਸੰਗਲ ਖੁੱਲਦਾ ਕਰਿਆ ਜੀ ਇਹਨੂੰ।
ਅੱਛਾ, ਖੁੱਲਦਾ ਕਰਿਆ, ਮਤਲਬ ਬਾਅਦ ਚ ਲਾ ਸਕਦਾ ਅਗਲਾ।
ਹਾਂ, ਇੱਥੇ ਨਟਾ 'ਚ ਕਸਿਆ ਜਾਊ, ਸੰਗਲ ਦੀ ਲੋੜ ਆ ਸੰਗਲ ਵੀ ਪਾ ਲਓ, ਆਈ ਦੀ ਤਾਂ ਲੋੜ ਨਹੀਂ ਤਾਂ ਆਹੀ ਨਹੀਂ ਜਾਂਦਾ ਵਿੱਚ।
ਠੀਕ ਆ ਜੀ, ਮਤਲਬ ਆ ਮਜ਼ਬੂਤੀ ਜਾਂਦੀ ਤਾਂ ਨਹੀਂ ਕਿਤੇ?
ਹਾਂ, ਇਹ ਮਜ਼ਬੂਤੀ ਵਾਲਾ ਕੰਮ ਹੈ।
ਇਹ ਦੋਨੇ ਸਾਈਡ ਆ ਗਏ ਜੀ ਫਿਰ ਆਪਣੇ ਕੋਲ।
ਇਹ ਦੋਨੇ ਸਾਈਡ ਹੀ ਲੱਗਣਗੇ ਜੀ ਡਾਲਾ ਜਦੋਂ ਸੈੱਟ।
ਅੱਛਾ, ਇੱਧਰ ਵੀ ਤੇ ਉੱਧਰ ਵੀ। ਠੀਕ ਆ ਜੀ। ਡਾਲਾ ਆਹ ਚੈਨਲ ਕਿੰਨੇ ਲਾਏ ਨੇ ਜੀ ਫਿਰ ਆਪਾਂ?
ਚੈਨਲ ਸੇਲ ਦੇ ਨੇ ਜੀ ਟਾਟਾ ਦੇ ਇਹ
ਠੀਕ ਆ ਜੀ। ਕਿਹੜਾ ਸਾਈਜ਼ ਆ, ਮਤਲਬ ਕਿਹੜੇ?
ਚਾਰ ਦੋ ਦਾ।
ਚਾਰ ਦੋ ਦਾ।
ਹਾਂਜੀ,
ਠੀਕ ਆ ਜੀ। ਆਹ ਪੈਪਾਂ ਦਾ ਹੀ ਬਣਿਆ ਕਿ ਬਣਵਾਇਆ ਜੀ ਇਹ?
ਇਹ ਬਣਾਇਆ ਜੀ ਆਪਾਂ ਨੇ ਓਰੀਜਨਲ ਪੈਪ ਦਾ। ਹਾਂ, ਜਿਹੜਾ ਉੱਪਰ ਬੈੱਡ ਤੇ ਪਾਇਆ ਹੋਇਆ ਕੰਪਨੀ ਦਾ ਉਹੀ ਇਹ ਬਣ।
ਰੀਜਨਲ ਪੈਪ ਦਾ। ਠੀਕ, ਹਾਂ ਜੀ। ਕਿਹੜੀ ਕੰਪਨੀ ਦਾ ਜੀ ਇਹ?
ਆਹ ਦੇਖ ਲਓ ਏ ਵਨ ਦਾ।
ਏ ਵਨ ਦਾ ਜੀ, ਏ ਵਨ ਦਾ। ਠੀਕ ਆ ਜੀ, ਠੀਕ ਆ। ਅਠਾਰਾਂ ਫੁੱਟਾ ਸਾਈਜ਼ ਹਨਾ ਜੀ।
ਹਾਂ, ਅਠਾਰਾਂ ਸੱਤ
ਠੀਕ ਆ ਜੀ। ਐਂਗਲਾਂ ਕਿਹੜੀਆਂ ਲੱਗੀਆਂ ਨੇ ਫਿਰ ਇਹਨੂੰ ਜੀ?
ਐਂਗਲ ਸੇਲ ਦੀ ਲੱਗੀ ਜੀ ਟਾਟਾ ਦੀ।
ਟਾਟਾ ਦੀ ਨਾ ਕਿਹੜਾ ਦੋ ਢਾਈ ਦੀ ਕਿਹੜੀ ਹੈ ਜੀ ਇਹ ਆਪਣੇ ਕੋਲ?
ਇਹ ਦੋ ਦੋ ਦੀ ਹੁੰਦੀ ਹੈ ਜੀ।
ਦੋ ਦੋ ਦੀ ਲੱਗ ਗਈ।
ਹਾਂ, ਦੋ ਇੰਚੀ ਦੋ ਸੂਤ
ਠੀਕ ਆ ਜੀ। ਆਹ ਪੱਤੀਆਂ ਆ ਗਈ, ਪਲਾਜ਼ਮਾ ਬੈੱਡ। ਠੀਕ ਆ ਜੀ, ਠੀਕ ਆ, ਠੀਕ ਆ,
ਬੈੱਡ ਪਲਾਜ਼ਮਾ ਦਾ। ਬਾਕੀ ਆ ਲਾਈ ਵੀਲ ਹੁੰਦੇ ਨੇ ਅਗਲੇ ਦੇ ਆਪਦੇ ਹੁੰਦੇ ਨੇ, ਲਾਈ ਵੀਲ ਰਾਵਣਾ, ਲਾਈਟਾਂ ਅਗਲੇ ਦੇ ਆਪਦੀਆਂ ਹੁੰਦੀਆਂ ਨੇ, ਜੇ ਕੋਈ ਲਵਾਉਂਦਾ ਐਕਸਟਰਾ ਹੁੰਦੇ ਨੇ।
ਠੀਕ ਆ ਜੀ। ਅੱਛਾ, ਸਾਈਜ਼ ਕਿਹੜਾ ਕਿਹੜਾ ਬਣਾ ਦਿੰਦੇ ਆ ਜੀ ਫਿਰ ਆਪਾਂ?
ਸਾਈਜ਼ ਹੈਗਾ ਕਿਹੜਾ ਕਹਿੰਦਾ ਜੀ ਆਪਾਂ ਨੇ ਹੁਣ ਇਹ ਅਠਾਰਾਂ ਸੱਤ ਬਣਾਇਆ ਜੀ, ਕੋਈ ਸੋਲਾਂ ਸੱਤ ਬਣਵਾਉਂਦਾ, ਕੋਈ ਚੌਦਾਂ ਸੱਤ ਵੀ ਬਣਵਾਉਂਦਾ ਜੀ, ਕੋਈ ਤੇਰਾਂ ਸਾਢੇ ਛੇ ਵੀ ਬਣਵਾ ਲੈਂਦਾ ਜੀ।
ਅਠਾਰਾਂ ਸੱਤ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਬਾਕੀ ਛੇ ਤਾਂ ਜਿਹੋ ਜਿਹਾ ਮਰਜ਼ੀ ਹੋਵੇ ਜੀ ਥੋੜਾ।
ਮਤਲਬ ਆਪਣਾ ਤਾਂ ਤੋਲ ਕੇ ਆ ਕੰਮ। ਇਹ ਸੀ ਵੀਰੇ ਆਪਣੇ ਕੋਲ ਅਠਾਰਾਂ ਫੁੱਟਾ ਟਰਾਲਾ ਵੀਰੇ। ਆਪਾਂ ਇਹਦੀ ਪੂਰੀ ਵੀਡੀਓ ਤੁਹਾਨੂੰ ਦਿਖਾ ਤੇ, ਦੁਬਾਰਾ ਦੇਖ ਲਓ। ਕੋਈ ਇਨਫੋਰਮੇਸ਼ਨ ਚਾਹੀਦੀ ਆਪਣੇ ਨੰਬਰਾਂ ਤੇ ਲੈ ਲਓ। ਇੱਕ ਵੀਰੇ ਹੋਰ ਗੱਲ, ਆਪਣੇ ਚੈਨਲ ਤੇ ਪ੍ਰਮੋਸ਼ਨ ਸ਼ੁਰੂ ਕਰਤੀ ਆਪਾਂ, ਹਜੇ ਆਪਾਂ ਫ੍ਰੀ ਕਰਾਂਗੇ ਵੀਰੇ। ਜੇ ਕਿਸੇ ਨੂੰ ਕੋਈ ਆਪਣਾ ਕੰਮ ਸ਼ੁਰੂ ਕਰਦਾ ਛੋਟੇ ਲੈਵਲ ਤੇ ਤਾਂ ਆਪਾਂ ਨੂੰ ਕੰਟੈਕਟ ਕਰ ਲਿਆ, ਆਪਾਂ ਉਹਦੀ ਵੀਡੀਓ ਆਪਣੇ ਚੈਨਲ ਤੇ ਪਾਵਾਂਗੇ। ਪਰ ਵੀਰੇ ਇੱਕ ਸ਼ਰਤ ਇਹ ਆ ਵੀ ਕੰਮ ਜਿਹੜਾ ਹੋਵੇ ਵਧੀਆ ਹੋਵੇ, ਨਾ ਨਸ਼ੇ ਵਾਲਾ ਹੋਵੇ, ਨਾ ਕੋਈ ਦੂਸਰਾ ਹੋਵੇ ਸੱਟੇਬਾਜ਼ੀ ਵਾਲਾ ਵੀਰੇ, ਉਹਦੀ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਨੀ। ਤੇ ਹੋਰ ਵੀਰੇ ਦੇਖ ਲਓ, ਲੁੱਕ ਦੇਖ ਲਓ, ਜਿਹੇ ਜਿਹਾ ਕਹੋਗੇ ਟਾਟਾ ਦਾ ਸਾਰਾ ਮਾਲ ਤੇ ਰੰਗ ਜਿਹੜਾ ਕਹੋਗੇ ਬਾਈ ਉਹਨਾਂ ਨਾਲ ਕੰਟੈਕਟ ਕਰ ਲਓ ਇੱਕ ਵਾਰੀ। ਠੀਕ ਆ ਵੀਰੇ, ਅੱਗੇ ਮਿਲਦੇ ਆ ਤੁਹਾਨੂੰ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।